ਯਿਸੂ ਮਸੀਹ ਨੇ ਇਹ ਨਹੀਂ ਕਿਹਾ ਮੇਰੇ ਚਮਤਕਾਰਾਂ ਨੂੰ ਯਾਦ ਰੱਖਣਾ। ਸੁਣੋ, ਯਿਸੂ ਮਸੀਹ ਨੇ ਇਹ ਨਹੀਂ ਕਿਹਾ ਮੇਰੇ ਚਮਤਕਾਰਾਂ ਨੂੰ ਨਹੀਂ ਕਿਹਾ।
ਯਾਦ ਰੱਖਿਓ।
ਸਿਰਫ ਇੱਕ ਦੇ ਬਾਰੇ ਕਿਹਾ, ਇੱਕ ਵਿਅਕਤੀ ਦੇ ਬਾਰੇ ਕਿਹਾ, ਇਸ ਨੂੰ ਯਾਦ ਰੱਖਣਾ। ਯਿਸੂ ਮਸੀਹ ਨੇ ਇਹ ਨਹੀਂ ਕਿਹਾ ਤੂੰ ਅਬਰਾਹਮ ਨੂੰ ਯਾਦ ਰੱਖੀ। ਯਿਸੂ ਮਸੀਹ ਨੇ ਇਹ ਨਹੀਂ ਕਿਹਾ ਤੂੰ ਅਯੂਬ ਨੂੰ ਯਾਦ ਰੱਖੀ। ਸਿਰਫ ਇੱਕ ਵਿਅਕਤੀ ਦੇ ਬਾਰੇ ਕਿਹਾ ਯਿਸੂ ਮਸੀਹ ਨੇ, ਉਹਨੂੰ ਯਾਦ ਰੱਖਿਓ। ਪਤਾ ਕਿਸ ਦੇ ਬਾਰੇ ਕਿਹਾ? ਤੁਸੀਂ ਲੂਤ ਦੀ ਪਤਨੀ ਨੂੰ ਚੇਤੇ ਰੱਖਿਓ।
ਲੂਤ ਪਤਨੀ ਨੂੰ ਯਾਦ।
ਇਹ ਕਿਸ ਨੇ ਕਿਹਾ? ਪ੍ਰਭੂ ਯਿਸੂ ਮਸੀਹ ਨੇ ਕਿਹਾ।
ਯਿਸੂ।
ਸੁਣੋ, ਯਿਸੂ ਮਸੀਹ ਨੇ ਇਹ ਨਹੀਂ ਕਿਹਾ ਵਿਸ਼ਵਾਸ ਦੇ ਹੀਰੋ ਨੂੰ ਯਾਦ ਰੱਖਿਓ। ਯਿਸੂ ਮਸੀਹ ਨੇ ਇਹ ਨਹੀਂ ਕਿਹਾ ਮੇਰੇ ਚੇਲਿਆਂ ਨੂੰ ਤੁਸੀਂ ਯਾਦ ਰੱਖਿਓ। ਯਿਸੂ ਮਸੀਹ ਨੇ ਇਹ ਨਹੀਂ ਕਿਹਾ ਉਹਨਾਂ ਨੂੰ ਹਾਰ ਪਹਿਨਾ ਕੇ ਰੱਖਣਾ, ਉਹਨਾਂ ਦੀ ਫੋਟੋ ਚਿਪਕਾ ਦੇਣਾ, ਨਹੀਂ ਕਿਹਾ। ਪਰ ਯਿਸੂ ਮਸੀਹ ਨੇ ਇੱਕੋ ਗੱਲ ਕਹੀ, ਇੱਕ ਵਿਅਕਤੀ ਨੂੰ ਯਾਦ ਰੱਖਣਾ, ਉਹ ਸੀ ਲੂਤ ਦੀ ਪਤਨੀ ਨੂੰ ਚੇਤੇ ਰੱਖਿਓ।
ਲੂਤ ਦੀ ਪਤਨੀ।
ਕਿਉਂ? ਲੂਤ ਦੀ ਪਤਨੀ ਨੇ, ਬੋਲੋ,
ਪਿੱਛੇ ਦੇਖਿਆ, ਪਿੱਛੇ ਮੁੜ ਕੇ ਦੇਖਿਆ, ਪਿੱਛੇ ਨੂੰ ਮੁੜ
ਕਿੱਧਰ ਵੇਖਿਆ?
ਪਿੱਛੇ ਮੁੜ ਕੇ।
ਕੇ ਦੇਖਿਆ।
ਪਿੱਛੇ ਮੁੜ ਕੇ ਵੇਖਿਆ। ਜਦੋਂ ਅੱਗ ਔਰ ਗੰਧਕ ਦੇ ਨਾਸ਼ ਹੋ ਰਹੇ ਹੋਣੇ ਐ, ਉਹਨੂੰ ਯਾਦ ਆ ਗਿਆ ਨਾ, ਹਾਏ ਮੇਰੀ ਫਰਿੱਜ ਪਟਾਕਾ ਪੈ ਗਿਆ, ਓ ਮੈਂ ਕਮੇਟੀ ਪਾਈ ਸੀ ਉਹ ਪੈ ਗਿਆ, ਐਡੀ ਮੁਸ਼ਕਿਲ ਦੇ ਨਾਲ ਮੈਂ ਇਹ ਬਣਾਇਆ ਉਹ ਗਿਆ, ਸਭ ਚਲਾ ਜਾਏਗਾ। ਇੱਕ ਦਿਨ ਆਏਗਾ ਸਭ ਖਤਮ ਹੋ ਜਾਏਗਾ। ਜਿਹੜਾ ਅੱਗੇ ਨੂੰ ਵੇਖ ਕੇ ਤੁਰੇਗਾ ਉਹ ਬਚਾਇਆ ਜਾਏਗਾ।
ਹਾਲੇਲੂਇਆ।
ਜਿਹੜਾ ਅੱਗੇ ਨੂੰ ਤੁਰਿਆ ਜਾਏਗਾ, ਸਾਰੇ ਬੋਲੋ, ਜਿਹੜਾ ਅੱਗੇ ਨੂੰ ਤੁਰਿਆ ਜਾਏਗਾ।
ਉਹ ਬਚਾਇਆ ਜਾਏਗਾ, ਉਹ ਬਚਾਇਆ ਜਾਏਗਾ, ਉਹ ਬਚਾਇਆ ਜਾਏਗਾ।
ਉਹੀ ਬਚਾਇਆ ਜਾਏਗਾ।
ਇਸ ਲਈ ਬਾਈਬਲ ਸਾਨੂੰ ਬੜੀ ਵਾਰ ਇਹ ਸਿਖਾਉਂਦੀ ਹੈ, ਤੁਸੀਂ ਨਾ ਸੱਜੇ ਨਾ ਖੱਬੇ ਨੂੰ ਵੇਖਣਾ, ਪਰੰਤੂ ਅੱਗੇ ਨੂੰ ਤੁਰਦੇ ਜਾਣਾ।